ਚਾਚਾ।
ਹਾਂ।
ਆਹ ਤੇ ਮਸਲਾ ਯਾਰ ਬਹੁਤ ਜ਼ਿਆਦਾ ਖਤਰਨਾਕ ਹੋ ਗਿਆ, ਮੈਨੂੰ ਤੇ ਸਮਝ ਨਹੀਂ ਆਉਣ ਡਈ ਕੁਛ। ਕੀ ਕਰਨਾ ਈ ਹੁਣ?
ਕਰਨਾ ਕੀ ਯਾਰ, ਮੈਨੂੰ ਤੇ ਆਪ ਨਹੀਂ ਸਮਝ ਲੱਗੀ ਵੀ ਇਹ ਗੱਲ ਬਣੀ ਕੀ ਆ। ਹੈਂ? ਤੂੰ ਤੇ ਜਿੱਦਾਂ ਕਹਿੰਦੀ ਮੈਂ ਅੱਧ ਦੀ ਮਾਲਕ ਆਂ ਵਿੱਚ ਇੱਥੇ।
ਸਮਝ ਨਹੀਂ ਆਉਂਦੀ ਚਾਚਾ, ਮੈਨੂੰ ਤੇ ਕੋਈ ਸੁੱਝਣ ਆਉਣ ਨਹੀਂ ਡਈ।
ਨਹੀਂ, ਮੈਂ ਹੈਰਾਨ ਵਾਲੀ ਗੱਲ ਵਾ ਵੀ ਉਹਨੇ ਭਾਊ ਸਾਡੇ ਨੇ, ਆਤਮਾ ਹੋਣੇ ਡੈਡੀ ਤੁਹਾਡੇ ਨੇ ਕੰਮ ਕੀ ਕੀਤਾ ਹੋਇਆ ਏ? ਹੈਂ? ਇਹ ਤੇ ਏਦਾਂ ਈ ਓ ਵੀ ਬੜੀ ਗਰਮ ਖਿਆਲਾਂ ਵਾਲੀ ਆ ਕੁੜੀ ਇਹ, ਗਰਮ ਜੋਸ਼ੀ ਚ ਆ ਬਹੁਤ ਇਹ।
ਹੋਰ ਕੀ ਆ?
ਇਹ ਨਾ ਤੇ ਤੈਨੂੰ ਲੱਗਣ ਦੇਣਾ ਲਾਗੇ ਇਹਨੇ ਤੇ ਨਾ ਤੇਰੀ ਮੰਮੀ ਨੂੰ ਲਾਗੇ ਲੱਗਣ ਦੇਣਾ ਇਹਨੇ, ਜਿਹੜੇ ਹਾਲਾਤ ਆ ਉਹਦੇ। ਕੀ ਆ ਨਾ?
ਚਾਚਾ, ਮੈਨੂੰ ਤੇ ਇੱਕ ਹੋਰ ਟੈਨਸ਼ਨ ਆ। ਹਾਂ। ਵੀ ਸਾਡੀ ਪੈਲੀ ਬੰਨੇ ਦਾ ਕੀ ਬਣੂਗਾ?
ਤੇ ਪੈਲੀ ਬੰਨਾ ਤੇ ਤੁਹਾਡੇ ਡੈਡੀ ਨਾਲ ਸਾਰਾ ਤੁਰਿਆ ਫਿਰਦਾ ਅਜੇ, ਵੀਰ ਨਾਲ ਤੁਰਿਆ ਫਿਰਦਾ, ਸਾਡੇ ਨਾਲ ਆਤਮਾ ਹੋਣਾ ਹੀ ਸਾਰੇ।
ਆਹੋ, ਉਹ ਤੇ ਗੱਲ ਮੈਨੂੰ
ਤੁਸੀਂ ਅਜੇ ਤੱਕ ਉਹਦਾ ਮਸਲਾ ਹੀ ਨਹੀਂ ਹੱਲ ਕਰਾਇਆ ਕੋਈ, ਇੰਨੇ ਭੋਲੇ ਰਹੇ ਤੁਸੀਂ।
ਉਹ ਚਾਚਾ, ਸਾਨੂੰ ਤੇ ਇਹ ਗੱਲ ਦਾ ਭੇਦ ਭਾਵ ਹੀ ਨਹੀਂ ਹੈਗਾ ਕੋਈ ਵੀ ਚੱਲ ਸਾਡੇ ਘਰ ਦੀ ਆ, ਪੈਲੀ ਸਾਡੀ ਆ।
ਉਹ ਤੇ ਮੈਂ ਤੇਰੀ ਗੱਲ ਮੰਨਦਾ, ਪਰ ਹੁਣ ਇਹਦਾ ਕੀ, ਕਿੱਦਾਂ ਹੋਊਗਾ? ਮਸਲਾ ਬੜਾ ਗੰਭੀਰ ਬਣ ਗਿਆ ਏ, ਬਹੁਤ ਗੰਭੀਰ ਮਸਲਾ ਵਾ।
ਤੁਸੀਂ ਕਰਨਾ ਚਾਚਾ, ਕਰੋ ਕੋਈ ਹੱਲ, ਜੇ ਕੋਈ ਪੈਸੇ ਦੇ ਲੈ ਕੇ, ਕੋਈ ਪਟਵਾਰੀ ਨਾਲ ਕਰੋ ਗੱਲ, ਕੋਈ ਪੈਸੇ ਦੇ ਲੈ ਕੇ ਹੱਲ ਹੁੰਦਾ ਵਾ ਤੇ ਆਪਾਂ ਕਰ ਲਈਏ ਯਾਰ, ਸਾਡੇ ਨਾਂ ਹੋ ਜੇ ਬਸ।
ਪਟਵਾਰੀ ਨਾਲ ਵੀ ਗੱਲ ਕਰ ਲੈਂਦੇ ਆ ਤੇ ਤਹਿਸੀਲਦਾਰ ਨਾਲ ਵੀ ਗੱਲ ਕਰ ਲੈਂਦੇ ਆ। ਵੀ ਜੇ ਉਹ ਸਾਡਾ ਇੰਤਕਾਲ ਤੁਹਾਡੇ ਮਾਂ ਪੁੱਤਾਂ ਨਾਂ ਚਾੜ੍ਹ ਦੇ ਜਾਂ ਤੇਰੇ ਕੱਲੇ ਨਾਂ ਚਾੜ੍ਹ ਦੇਵੇ ਵਿਰਾਸਤ ਦਾ।
ਆਹੋ।
ਤੇ ਪਰ ਉਹਦਾ ਹੁਣ ਕੋਈ ਸਾਨੂੰ ਸਰਟੀਫਿਕੇਟ ਵੀ ਲੈਣਾ ਪੈਣਾ ਨਾ ਉਹਦਾ। ਉਹ ਨਾ ਹੋਵੇ ਕਿਤੇ ਬੰਦਾ ਹੀ ਜੀਂਦਾ ਹੋਵੇ ਅਜੇ ਤੇ ਮੁੜ ਕੇ ਉਹ ਪਵਾੜਾ ਪਾ ਦੇ ਆਣ ਕੇ ਵਿੱਚ। ਸਰਟੀਫਿਕੇਟ ਵੀ ਸਾਨੂੰ ਡੈਥ ਦਾ ਲੈਣਾ ਪੈਣਾ ਨਾ ਕਿਤੇ।
ਤੇ ਬੰਦਾ ਜੀਂਦਾ ਹੀ ਹੋਣਾ ਵਾ, ਬੰਦਾ ਕਿਹੜਾ ਉਹਨੇ ਆਖਿਆ ਵਾ ਹੈ ਨਹੀਂ ਆ।
ਏਦਾਂ ਮੈਂ ਕਰਦਾ ਵਾਂ ਵੀ ਇਸ ਕੁੜੀ ਦੇ ਨਾਲ ਮੈਂ ਇੱਕ ਵਾਰੀ ਫੇਰ ਰਾਬਤਾ ਕਾਇਮ ਕਰਦਾ ਦੋਹਰੇ, ਕੱਲਾ ਮੈਂ ਕਰਦਾ ਵਾਂ।
ਹੁਣੇ ਪੁੱਛ ਲਓ ਆ ਚਾਚਾ ਗਾ।
ਉਹ ਹੁਣ ਉਹ ਬੜੇ ਗਰਮ ਖਿਆਲਾਂ ਦੇ ਵਿੱਚ ਹੀ, ਹੁਣ ਮੈਂ ਕੀ ਪੁੱਛੂੰਗਾ ਉਹਨੂੰ? ਹੁਣ ਉਹਨੇ ਕਿਸੇ ਮੈਨੂੰ ਲਾਗੇ ਨਹੀਂ ਲੱਗਣ ਦੇਣਾ ਵੀ ਪਤਾ ਨਹੀਂ ਵੀ ਸਾਬੀ ਬਾਹਰੋਂ ਕੀ ਗੱਲ ਨਾਲ ਚੱਲ ਗਿਆ ਉਹਦੇ ਤੇ ਕਿਹੜੀ ਗੱਲ ਕਰ ਆਇਆ ਉਹਦੇ ਨਾਲ। ਤੇ ਗਰਮ ਖਿਆਲਾਂ ਵਾਲੀ ਉਹ ਕੁੜੀ ਏ। ਤੇ ਬੜੇ ਜ਼ੋਰ ਨਾਲ ਇਹਨੂੰ ਮਨਾਉਣਾ ਪੈਣਾ ਤੇ ਮੈਂ ਮਨਾਊਂਗਾ ਵੀ ਇਹਨੂੰ ਕੱਲਾ ਵੀ ਪੁੱਤ ਮੈਨੂੰ ਦੱਸ, ਮੈਨੂੰ ਹੋਰ ਤੇ ਕੁਛ ਨਹੀਂ, ਇਹ ਸਾਡਾ ਵੀਰ ਤੇ ਸਾਨੂੰ ਮਿਲਾ ਕਿਤੇ।
ਆਹੋ।
ਇਹ ਗੱਲ ਠੀਕ ਆ ਨਾ? ਤੇ ਜੇ ਸਾਡਾ ਵੀਰ ਮਿਲ ਪਿਆ, ਫੇਰ ਤੇ ਉਹ ਬਹੁਤ ਔਖਾ। ਫੇਰ ਤੇ ਤਹਿਸੀਲਦਾਰ ਵੀ ਰਗੜਿਆ ਜਾਣਾ ਤੇ ਪਟਵਾਰੀ ਵੀ ਰਗੜਿਆ ਜਾਣਾ, ਸਾਰਾ ਮਹਿਕਮਾ 420 ਤੇ ਕੇਸ ਵਿੱਚ। ਕਿਉਂ ਉਹਨਾਂ ਕਹਿਣਾ ਬੰਦਾ ਜੀਂਦਾ ਤੇ ਤੁਸੀਂ ਕਿੱਦਾਂ ਵਿਰਾਸਤ ਕਰਾ ਲਈ ਆ?
ਨਹੀਂ, ਪਹਿਲਾਂ ਪਤਾ ਪੂਰਾ ਕਰ ਲਓ ਵੀ।
ਪਹਿਲਾਂ ਉਹਦਾ ਵੀਰ ਦਾ ਪਤਾ ਕਰਦੇ ਆਂ।
ਹਾਂ।
ਜੇ ਵੀਰ ਸਾਨੂੰ ਮਿਲ ਪੈਂਦਾ ਕਿਤੇ ਜੀਂਦਾ ਜਾਗਦਾ, ਤੇ ਫੇਰ ਉਹਦਾ ਤਰਲਾ ਮਿੰਨਤ ਕਰਾਂਗੇ। ਠੀਕ ਆ ਨਾ ਗੱਲ? ਵੀ ਤੂੰ ਵੀਰ ਏਦਾਂ ਨਾ ਕਰ, ਵੀ ਇਹ ਵੀ ਤੇਰੇ ਬੱਚੇ ਆ ਤੇ ਇੱਕੋ ਹੀ ਬੱਚਾ ਵਾ ਤੇਰਾ, ਤੇ ਨਾਲੇ ਪਤਾ ਵੀ ਕਰਾਂਗੇ ਵੀ ਇਹ ਗੁੱਡੀ ਇਕੱਲੀ ਆ ਕਿ ਜਾਂ ਇਹਦਾ ਕੋਈ ਭੈਣ ਭਰਾ ਹੋਰ ਵੀ ਹੈਗਾ ਵਾ ਕੋਈ। ਇਹ ਨਾ ਹੋਵੇ ਹੁਣ ਤੇ ਮੈਂ ਕਹਿੰਦੀ ਮੈਂ ਇਕੱਲੀ ਆ, ਤੇ ਕੱਲ੍ਹ ਨੂੰ ਆਖੇ ਕੋਈ ਹੋਰ ਆ ਜੇ ਇੱਥੇ, ਆਖੇ ਮੈਂ ਵੀ ਉਹਦਾ, ਮੈਂ ਵੀ ਧੀ ਆ ਜਾਂ ਮੈਂ ਪੁੱਤ ਆ ਉਹਦਾ।
ਆਹੋ।
ਉਹ ਤੇ ਸਿਆਪਾ ਵੱਡਾ ਪੈ ਜਾਣਾ ਸਭ ਤੋਂ ਸਾਡੇ ਲਈ। ਪਹਿਲਾਂ ਇਸ ਕੁੜੀ ਨਾਲ ਰਾਬਤਾ ਕਾਇਮ ਕਰਕੇ ਮੈਨੂੰ ਤੇ ਇਹਦੇ ਨਾਲ ਪੁੱਛ ਲੈਣ ਦਿਓ, ਮੈਨੂੰ ਆਪਣੇ ਭਰਾ ਨੂੰ ਮਿਲ ਲੈਣ ਦਿਓ। ਤੁਹਾਡੇ ਲਾਗੇ ਨਹੀਂ ਉਹਨੇ ਲੱਗਣਾ, ਤੁਹਾਡੇ ਡੈਡੀ ਨੇ ਹੁਣ। ਤੇ ਉਹਨੇ ਕਹਿਣਾ ਮੈਂ ਤੇ ਘਰ ਛੱਡ ਕੇ ਚੱਲ ਗਿਆ ਜਾਂ ਪਤਾ ਨਹੀਂ, ਤੁਹਾਨੂੰ ਪਤਾ ਹੀ ਨਹੀਂ ਮੈਨੂੰ ਕਿੱਦਾਂ ਕੱਢਿਆ ਘਰੋਂ।
ਆਹੋ, ਹੁਣ ਜਿੱਦਾਂ
ਵੀ ਸਵਾਲ ਜਵਾਬ ਹੋਣੇ ਆ ਨਾ ਸਾਡੇ ਨਾਲ। ਹੁਣ ਇਹ ਵੀ ਪਹਿਲੀ ਗੱਲ ਸੁਣ ਲਾ, ਆਪਣੀ ਮੰਮੀ ਨੂੰ ਪੁੱਛ ਵੀ ਕਿਤੇ ਜਦੋਂ ਕਿਤੇ ਸਾਡਾ ਵੀਰ ਇੱਥੋਂ ਘਰ ਨੂੰ ਛੱਡ ਕੇ ਗਿਆ ਵਾ, ਵੀ ਕਿਤੇ ਕੋਈ ਨਾ ਕੋਈ ਤਲਾਕ ਦਾ ਕੋਈ ਕਾਗਜ਼ ਪੱਤਰ ਬਣਿਆ ਹੋਵੇ ਕਿਤੇ ਪੁਰਾਣਾ।
ਅੱਛਾ।
ਜੇ ਤੇ ਕਾਗਜ਼ ਪੱਤਰ ਤੇਰੀ ਮੰਮੀ ਵੱਲੋਂ ਸ਼ਾਇਦ ਕਿਤੇ ਬਣਿਆ ਨਾ ਹੋਵੇ, ਤੁਸੀਂ ਅਜੇ ਤੱਕ ਪੁੱਛਿਆ ਵੀ ਨਹੀਂ ਹੋਣਾ ਮੇਰੇ ਹਿਸਾਬ ਨਾਲ ਤੇ।
ਸਾਨੂੰ ਕੀ ਪਤਾ ਚਾਚਾ, ਨਿੱਕੇ ਨਿੱਕੇ ਹੁੰਦੇ ਜਦੋਂ ਦਾ ਗਿਆ ਵਾ।
ਬਹੁਤ ਨਿਆਣੇ ਸੀ ਉਦੋਂ, ਛੋਟੇ ਬਹੁਤ ਸੀਗੇ। ਤੇ ਜੇ ਤੇ ਕਿਤੇ ਇਹਨਾਂ ਦਾ ਆਪਸੀ ਕਿਤੇ ਕੋਈ ਰਾਜ਼ੀਨਾਮਾ ਜਾਂ ਕੋਈ ਚੱਕਰ ਬਣਿਆ ਹੋਵੇ ਕਿਤੇ, ਸਾਨੂੰ ਤੇ ਹੁਣ ਇਹ ਗੱਲ ਦਾ ਨਹੀਂ ਪਤਾ।
ਉਹ ਜੇ ਬਣਿਆ ਹੁੰਦਾ ਚਾਚਾ, ਤੁਹਾਨੂੰ ਪਤਾ ਹੀ ਹੋਣਾ ਸੀ, ਨਹੀਂ ਬਣਿਆ ਹੋਣਾ।
ਜੇ ਨਹੀਂ ਬਣਿਆ ਹੋਣਾ ਤੇ ਫੇਰ ਵੀ ਪਵਾੜਾ ਪੈ ਜਾਣਾ। ਜੇ ਬਣਿਆ ਹੋਊਗਾ, ਹਾਂ, ਤੇ ਮਤਲਬ ਹੀ ਕੋਈ ਨਹੀਂ ਗਾ, ਇਹ ਜਿਹੜੀ ਕੁੜੀ ਆ ਜਿਹੜੀ ਸਾਡਾ ਹਿੱਸਾ ਵਾੜੀ ਕਿਤੇ ਲੈ ਜੇ, ਠੀਕ ਆ। ਤੇ ਜੇ ਉਹਦਾ ਕਾਗਜ਼ ਪੱਤਰ ਕਿਤੇ ਬਣ ਗਿਆ ਹੋਇਆ ਤੇ ਫੇਰ ਉਹਨੇ ਮਾਲਕੀ ਨਾ ਛੱਡੀ ਹੋਈ ਤੇ ਫੇਰ ਬਣ ਸਕਦੀ ਆ। ਫੇਰ ਪਛਤਾਵਾ ਹੋਊਗਾ ਤੁਹਾਨੂੰ ਇਸ ਗੱਲ ਦਾ ਬਹੁਤ ਵੱਡਾ। ਇਹ ਮਰਜ਼ੀ ਵੇਖ ਲਿਓ ਆਪਣੀ। ਕੀ ਐ ਨਾ, ਅੱਗੇ ਤੂੰ ਦੱਸ ਮੈਨੂੰ ਹੁਣ, ਮੈਂ ਤੇ ਤੈਨੂੰ ਦੱਸਤਾ।
ਮੈਨੂੰ ਨਹੀਂ ਕੋਈ ਵੀ ਸੁੱਝਣ ਡਿਆ, ਤੁਸੀਂ ਕਰਨਾ ਜੋ ਕਰਨਾ, ਜਿੱਦਾਂ ਮਰਜ਼ੀ, ਜਿੰਨੇ ਪੈਸੇ ਲੱਗਦੇ ਚਾਚਾ, ਉੱਥੋਂ 2 ਕਨਾਲ 2 ਮਰਲੇ ਹੋਰ ਵੇਚ ਲਾਂਗੇ।
ਚਲੋ, 2 ਮਰਲਿਆਂ ਦੀ ਨਹੀਂ ਗੱਲ ਵੇਚਣ ਦੀ ਹੈਗੀ, ਗੱਲ ਵਾ ਮਸਲਾ ਹੱਲ ਕਰਨ ਦੀ ਸਾਰੀ। ਗੱਲ ਤੇ ਦੋਵਾਂ ਮਰਲਿਆਂ ਦੀ ਕਹਾਣੀ ਨਹੀਂ ਗੀ। 2 ਮਰਲੇ ਅਸੀਂ ਵੇਚ ਕਿੱਥੋਂ ਲੈਣੇ ਆ? ਕਿੱਦਾਂ ਵਿਕ ਜਾਣੇ? ਪੈਲੀ ਤੇ ਸਾਰੀ ਅਜੇ ਉਹਦੇ ਨਾਂ ਵਾ।
ਉਹ ਬਾਅਦ ਚ ਜਦੋਂ ਨਾ ਹੋਊ ਫੇਰ ਕਰ ਲਾਂਗੇ ਕਿਸੇ ਨਾ ਕਿਸੇ ਤਰ੍ਹਾਂ।
ਪਰ
ਠੇਕੇ ਤੇ ਦੇ ਲੈਨੇ ਆਂ, ਨਹੀਂ ਤੇ ਪੈਸੇ ਫੜ ਲੈਨੇ ਆਂ।
ਸਭ ਤੋਂ ਪਹਿਲਾਂ ਗੱਲ ਸੁਣ ਮੇਰੀ ਬੇਟਾ, ਇੱਕੋ ਹੀ ਗੱਲ ਵਾ। ਪਹਿਲਾਂ ਮੈਂ ਇਸ ਕੁੜੀ ਨੂੰ ਪੁੱਛਦਾ ਚੰਗੀ ਤਰ੍ਹਾਂ ਵੀ ਸਾਡਾ ਵੀਰ ਕਿੱਥੇ ਆ, ਕਿੱਥੇ ਆ, ਕਿੱਦਾਂ ਹੋਈ ਉਹਦੇ ਨਾਲ। ਜੇ ਤੇ ਹੋਇਆ ਜੀਂਦਾ ਜਾਗਦਾ ਫੇਰ ਤੇ ਠੀਕ ਆ। ਜੇ ਇਹਨੇ ਮੈਨੂੰ ਦੱਸਦਾ, ਤੁਹਾਨੂੰ ਨਹੀਂ ਉਹ ਦੱਸਣਾ ਸੀ ਕੁੜੀ ਨੇ ਮਾਸਾ ਵੀ ਮੇਰੇ ਕਿਹੜੇ ਹਾਲਾਤ ਆ, ਕਿਉਂਕਿ ਮੇਰੇ ਨਾਲ ਥੋੜ੍ਹੀ ਜਿਹੀ ਗੱਲ ਦੇ ਵਿੱਚ ਸੈਟਿਸਫਾਈ ਹੋਈ ਆ ਥੋੜ੍ਹੀ ਜਿਹੀ ਮੇਰੇ ਨਾਲ, ਉਹ ਮੇਰੇ ਪੱਖ ਦੇ ਨਾਲ ਗੱਲ ਕਰਦੀ ਹਲਕੀ ਜਿਹੀ, ਪਰ ਜ਼ਿਆਦਾ ਨਹੀਂ ਕਰਦੀ ਅਜੇ ਵੀ ਕੋਈ ਉਹ, ਕਿਉਂਕਿ ਮੈਂ ਉਹਦੇ ਨਾਲ ਅਜੇ ਕੌੜੀ ਅੱਖ ਨਾਲ ਵੇਖਿਆ ਉਹਨੂੰ ਅਜੇ। ਤੇ ਹੁਣ ਲੱਗ ਜਾਂਦਾ ਪਤਾ ਤੇ ਚਲੋ ਫੇਰ ਕੋਈ ਗੱਲ ਨਹੀਂ ਗੀ, ਕਰ ਕੇ ਵੇਖ ਲੈਨੇ ਆਂ, ਕੁੜੀ ਨੂੰ ਪੁੱਛ ਕੇ ਵੇਖ ਲੈਨੇ ਆਂ, ਜੇ ਤੇ ਹੋਊਗਾ ਫੇਰ ਤੇ ਮਸਲਾ ਹੱਲ ਹੋ ਜਾਊਗਾ। ਪਰ ਤੂੰ ਫਿਕਰ ਨਾ ਕਰੀਂ ਨਾ, ਮਸਲਾ ਹੱਲ ਕਰ ਲਾਂਗੇ ਕੋਈ ਨਾ ਕੋਈ, ਏਡੀ ਗੱਲ ਨਹੀਂ ਹੈਗੀ ਕੋਈ ਵੀ।
ਆਹੋ, ਕਰਨਾ ਵਾ ਚਾਚਾ।
ਕਰ ਲਾਂਗੇ ਪੁੱਤ, ਕੋਈ ਫਿਕਰ ਨਹੀਂ ਕਰਨਾ ਕੋਈ, ਨਾ ਆਪਣੀ ਮਾਂ ਨੂੰ ਆਖੀਂ ਫਿਕਰ ਕਰੇ ਕੋਈ, ਠੀਕ ਆ?
ਠੀਕ।
ਤੇ ਚਲੋ ਫੇਰ ਠੀਕ ਆ, ਤੁਸੀਂ ਹੁਣ ਕਰੋ ਕੰਮ ਆਪਣਾ ਤੇ ਮੈਂ ਵੀ ਬੇਟਾ ਚੱਲਦਾ ਵਾਂ, ਹੈਂ।
ਚੱਲ ਮੈਂ ਪੁੱਛਦਾ ਮੰਮੀ ਨੂੰ ਜਾ ਕੇ।
ਮੰਮੀ ਨੂੰ ਆਪਣੀ ਨੂੰ ਪੁੱਛ ਲਈਂ ਪਹਿਲਾਂ ਤੇ ਫੇਰ ਮੈਂ ਆਉਣਾ ਵਾਂ ਤੇ ਮੈਂ ਕੁੜੀ ਨੂੰ ਪੁੱਛਦਾ ਇਹਨੂੰ।
ਪਹਿਲਾਂ ਤੇ ਮੈਂ ਮੰਮੀ ਨੂੰ ਦੱਸਿਆ ਨਾ, ਤੇ ਮੰਮੀ ਨੂੰ ਭਾਵੇਂ ਚੱਕਰ ਖਾ ਕੇ ਡਿੱਗ ਜੇ।
ਉਹ ਚਲੋ ਉਹਨੂੰ ਤਰੀਕੇ ਨਾਲ ਪੁੱਛੀਂ ਵੀ ਕਦੇ ਮੰਮੀ ਜਦੋਂ ਕਿਤੇ ਤੁਹਾਡਾ ਡੈਡੀ ਗਿਆ।
ਹਾਂ, ਕਾਗਜ਼ ਕੂਗਜ਼ ਮੈਂ ਬਾਅਦ ਚ ਪੁੱਛੂੰ ਚਾਚਾ। ਆਹੋ।
ਇਹ ਨਾ ਪਹਿਲਾਂ ਉਹਦੇ ਨਾਲ ਨਾ ਗੱਲ ਕਰੀਂ ਕੋਈ, ਉਹ ਹੋ ਗਈ ਤੇ ਮੁੜ ਕੇ ਉਹਨੂੰ ਲਈ ਫਿਰੋਗੇ।
ਆਹੋ।
ਹਸਪਤਾਲਾਂ ਦੇ ਵਿੱਚ। ਤੇ ਪਹਿਲਾਂ ਉਹਨੂੰ ਪੁੱਛੀਂ ਵੀ ਮੰਮੀ ਤੁਹਾਡਾ ਕੋਈ ਤਲਾਕ ਤਲੂਕ ਡੈਡੀ ਨਾਲ ਹੋਇਆ ਸੀ ਕਿਤੇ, ਤਰੀਕੇ ਜਿਹੇ ਨਾਲ ਪੁੱਛੀਂ ਉਹਨੂੰ, ਢੰਗ ਜਿਹੇ ਨਾਲ।
ਤਲਾਕ ਵਾਲਾ ਚਾਚਾ ਬਾਅਦ ਚ ਪੁੱਛੂੰਗਾ, ਪਹਿਲਾਂ ਆਹ ਦੱਸਾਂ ਵੀ ਆਹ ਕੌਣ ਆ।
ਚਲੋ ਉਹ ਤੇ ਦੱਸਣਾ ਵਾ ਪੈਣਾ ਵਾ ਵੀ ਕੌਣ ਵਾ, ਉਹ ਤੇ ਦੱਸਣਾ ਪੈਣਾ ਵਾ। ਹੈਂ, ਉਹ ਤੇ ਹੌਲੀ ਹੌਲੀ ਦੱਸੇਂਗਾ ਉਹਨੂੰ, ਤੇ ਸਹਿਜ ਸਹਿਜ ਨਾਲ ਤਰੀਕੇ ਨਾਲ ਦੱਸੀਂ ਕਿਸੇ ਨਾਲ।
ਠੀਕ ਆ ਚਾਚਾ।
ਯਕਦਮ ਨਾ ਕੁਹਾੜਾ ਸਿੱਧਾ ਮਾਰ ਦਵੀਂ।
ਠੀਕ ਆ।
ਆਹੋ, ਚਲੋ ਫੇਰ ਠੀਕ ਆ ਪੁੱਤ, ਕਰੋ ਕੰਮ ਤੁਸੀਂ।
ਠੀਕ ਆ ਚਾਚਾ।
ਮੈਂ ਵੀ ਚੱਲਦਾ, ਚੰਗਾ ਬੇਟਾ ਫੇਰ।
ਚੰਗਾ। ਆ ਚੰਗਾ ਪੁਆੜਾ ਪੈ ਗਿਆ ਈ ਨਵਾਂ। ਹੁਣ ਕਹਵਾਂ ਮੰਮੀ ਨੂੰ ਵੀ ਮੰਮੀ ਆਹ ਤੇ ਮਸਲਾ ਹੱਥੋਂ ਨਿਕਲ ਜਾਣਾ ਸਾਡੇ। ਮੰਮੀ ਵੀ ਕੋਠੇ ਤੇ ਝਾੜੂ ਫੇਰਨ ਡਈ ਏ।
ਕਿੰਨੀ ਸੋਹਣਾ ਹਵਾ ਵਗਣ ਡਈ ਆ। ਕਦੀ ਕੋਠੇ ਤੇ ਚੜ੍ਹੇ ਨਹੀਂ, ਕਿੰਨਾ ਖਲਾਰਾ ਵਾ। ਵੀ ਕੋਠੇ ਵੱਲ ਵੇਖ ਲੈ, ਚੱਲ ਬੰਦਾ ਮੰਜੀ ਡਾਹ ਲੈਂਦਾ ਇੱਥੇ, ਘੜੀ ਬਹਿ ਜਾਂਦਾ ਵਾ ਆਹਰੇ ਆਣ ਕੇ। ਅਸੀਂ ਤੇ ਉੱਥੇ ਹੀ ਵੜੇ ਰਹਿੰਦੇ ਅੰਦਰ ਹੀ, ਅੰਦਰੋਂ ਬਾਹਰ ਨਹੀਂ ਨਿਕਲਣਾ ਹੁੰਦਾ। ਪਰ ਇਹ ਆ, ਸਾਬੀ ਆ, ਸਾਬੀ ਵੀ ਨਹੀਂ ਕਿਤੇ ਇੰਨਾ ਆਸਰਾ ਕਰਦਾ, ਚੱਲ ਮੰਮੀ ਮੰਜੀ ਚੜ੍ਹਾ ਦਾਂ, ਉੱਥੇ ਘੜੀ ਬਹਿ ਜਾਇਆ ਕਰੋ। ਕੋਠੇ ਵੱਲ ਤੇ ਕਦੀ ਧਿਆਨ ਹੀ ਨਹੀਂ ਦਿੱਤਾ, ਹੇਠਾਂ ਹੀ ਹੁੰਜਾ ਕੂਚੀ ਕਰ ਲੈਣੀ ਆ। ਸਾਬੀ ਦੀ ਕਰ ਗੱਲ, ਕਦੋਂ ਦਾ ਗਿਆ ਚਾਚੇ ਆਪਣੇ ਵੱਲ, ਅਜੇ ਤੱਕ ਨਹੀਂ ਮੁੜਿਆ। ਪਤਾ ਨਹੀਂ ਕੀ ਕਰਨ ਡਿਆ ਪੈਂਦਾ ਵਾ, ਗੱਲਾਂ ਹੀ ਨਹੀਂ ਮੁੱਕਦੀਆਂ ਇਹਦੀਆਂ।
ਆ ਗਿਆ ਵਾਂ।
ਉਹੋ ਤੇ ਮੈਂ ਕਹਿਣ ਡਈ ਆ ਵੀ ਅਜੇ ਤੱਕ ਮੁੜਿਆ ਨਹੀਂ, ਉੱਥੇ ਕਰਨ ਕੀ ਡਿਆ ਪਿਆ ਸੀ?
ਤੇ ਤੁਸੀਂ ਆ ਹਨੇਰੀ ਦੇ ਵਿੱਚ ਡਏ ਜੇ ਰੇਤ ਡਾਉਣ, ਹੋਰ ਅੱਖਾਂ 'ਚ ਪਵਾਉਣ ਨੂੰ, ਬਿਮਾਰ ਹੋ ਜਾਣਾ ਬਾਅਦ 'ਚ।
ਨਹੀਂ ਹੁੰਦੀ ਬਿਮਾਰ। ਆਵੇ ਕਦੀ ਕੋਠੇ ਵੱਲ ਧਿਆਨ ਦਿੱਤਾ, ਕਿੰਨਾ ਖਲਾਰਾ ਪਿਆ ਵਾ ਕੋਠੇ ਤੇ। ਅੱਜ ਠੰਡਾ ਸੀ ਤੇ ਮੈਂ ਚੱਲ ਕਰ ਲੈਨੇ ਆ, ਥੋੜਾ ਬਹੁਤਾ ਖਲਾਰਾ ਚੁੱਕ ਲੈਨੇ ਆ।
ਕਰੋ ਤੁਸੀਂ ਸਾਫ਼ ਸਫਾਈਆਂ, ਜਿਹੜੇ ਉੱਧਰ ਖਲਾਰੇ ਪੈਣ ਡਏ ਆ।
ਕੀ ਹੋ ਗਿਆ ਹੁਣ?
ਚਾਚਾ ਹਰਜੀਤ ਆਇਆ ਸੀ ਘਰ।
ਚਾਚਾ ਆਇਆ ਤੇ ਤੂੰ ਮੈਨੂੰ ਆਵਾਜ਼ ਨਹੀਂ ਮਾਰੀ?
ਉਹ ਮੈਂ ਕੀ ਆਵਾਜ਼ ਮਾਰਨੀ, ਮੈਂ ਚਾਚਾ ਚੱਲ ਪਿਆਰ ਨਾਲ ਪੁੱਛੂਗਾ ਇਹਨੂੰ ਵੀ ਤੂੰ ਕੌਣ ਆ।
ਤੇ ਪੁੱਛਿਆ ਨਹੀਂ ਫਿਰ?
ਪੁੱਛਣਾ ਕੀ ਆ, ਤੁਸੀਂ ਸੁਣ ਲੋਗੇ ਨਾ ਤੇ ਤੁਹਾਡੇ ਵੀ ਤੋਤੇ ਉੱਡ ਜਾਣੇ ਆ।
ਕਿਉਂ, ਇਹੋ ਜਿਹੀ ਕਿਹੜੀ ਗੱਲ ਵਾ?
ਮੰਮੀ, ਕਦੀ ਤੁਹਾਨੂੰ ਡੈਡੀ ਚੇਤੇ ਆਇਆ ਵਾ?
ਡੈਡੀ ਚੇਤੇ ਆਇਆ, ਇਹ ਕਿੱਦਾਂ ਦੀਆਂ ਬੁਝਾਰਤਾਂ ਵਾ?
ਤੁਸੀਂ ਦੱਸੋ ਤੇ ਸਹੀ।
ਉਹ ਡੈਡੀ ਨੇ ਜਿਹੜੇ ਜਿਹੋ ਜਿਹੇ ਕੰਮ ਕੀਤੇ ਆ, ਚੇਤੇ ਕਿੰਨਾ ਕੁ ਆਉਣਾ ਵਾ ਹੁਣ? ਕਦੋਂ ਦਾ ਤੁਹਾਨੂੰ ਛੱਡ ਕੇ ਗਿਆ ਵਾ ਤੇ ਮੈਂ ਉਹਨਾਂ ਨੂੰ ਚੇਤੇ ਕਰਕੇ ਕੀ ਕਰਾਂ ਫਿਰ?
ਆਹੋ, ਤੇ ਹੁਣ ਫੇਰ ਚੇਤੇ ਆਊਗਾ। ਜਿਹੜੀ ਥੱਲੇ ਬੈਠੀ ਆ ਨਾ, ਹਾਂ, ਉਹ ਮੇਰੀ ਦੂਜੀ ਭੈਣ ਆ।
ਦੂਜੀ ਭੈਣ?
ਆਹੋ, ਡੈਡੀ ਦੀ ਕੁੜੀ ਆ, ਡੈਡੀ ਨੇ ਹੋਰ ਵਿਆਹ ਕਰਾ ਲਿਆ ਸੀ ਉਹ।
ਹਾਏ ਸਾਬੀ, ਤਦੇ ਉਹਨੇ ਘਰ ਵੱਲ ਧਿਆਨ ਹੀ ਨਹੀਂ ਦਿੱਤਾ।
ਹੋਰ ਕੀ ਆ, ਉਹਨੇ ਦੱਸਤਾ ਚਾਚੇ ਨੂੰ ਸਾਰਾ ਕੁਝ ਹੀ ਸੱਚ।
ਹੁਣ?
ਹੁਣ ਚਾਚਾ ਤੇ ਆਪ ਹੱਕਾ ਬੱਕਾ ਰਹਿ ਗਿਆ ਵੀ ਇਹ ਬਣਿਆ ਕੀ ਆ। ਉਹ ਤੇ ਉੱਠ ਕੇ ਚਲ ਗਿਆ ਵਾ।
ਸਾਬੀ, ਤਦੇ ਕਰਕੇ ਉਹਨੇ ਵੇਖਿਆ ਨਹੀਂ ਤੁਹਾਡੇ ਵੱਲ ਵੀ ਮੇਰੇ ਨਿਆਣੇ ਇੱਥੇ ਵੀ ਹੈਗੇ ਆ ਦੋ।
ਮੈਨੂੰ ਤੇ ਸਮਝ ਨਹੀਂ ਆਉਂਦੀ। ਤੇ ਸਾਡਾ ਸਾਰਾ ਪੈਲੀ ਬੰਨਾ ਵੀ ਮੰਮੀ ਚੇਤੇ ਰੱਖੋ ਡੈਡੀ ਦੇ ਨਾਮ ਆ, ਸਾਡੇ ਨਾਂ ਕੁਛ ਨਹੀਂ ਹੈਗਾ। ਤੇ ਜਿਹੜੀ ਆਈ ਆ ਨਾ, ਇਹਨੇ ਸਾਡੇ ਵੇਖੀਂ ਕੀ ਹਿਸਾਬ ਕਿਤਾਬ ਬਣਾਉਣਾ, ਅੱਧ ਦੀ ਮਾਲਕ ਬਣਨਾ ਇਹਨੇ, ਅੱਧ ਦੀ ਏਦਾਂ ਲੀਕ ਖਿੱਚਣੀ ਅੱਧ 'ਚ। ਮੈਂ ਦੱਸਾਂ, ਹੋ ਸਕਦਾ ਸਾਰਾ ਕੁਝ ਹੀ ਲੈ ਜੇ।
ਸਾਬੀ, ਮੇਰੀ ਤੇ ਬੋਲਤੀ ਬੰਦ ਹੋ ਗਈ, ਮੈਂ ਕਰਾਂ ਕੀ, ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ।
ਤੇ ਮੈਨੂੰ ਵੀ ਨਹੀਂ ਸਮਝ ਲੱਗਣ ਡਈ। ਵਾੜੋ ਹੋਰ ਘਰ, ਉੱਥੋਂ ਹੀ ਅਗਲੀ ਨੂੰ ਬੂਹਿਓਂ ਫੜ ਕੇ ਬਾਹਰ ਕੱਢਿਆ ਹੁੰਦਾ ਨਾ ਉਦਣ, ਸਾਡੇ ਸਿਰ ਨਾ ਚੜ੍ਹਦੀ।
ਤੇ ਮੈਂ ਘਰ ਮੈਂ ਘਰ ਹੀ, ਤੇਰੇ ਨਾਲ ਹੀ ਗਈ ਸੀ।
ਨਾ ਹੁਕਮ ਹੁਣ। ਪਤਾ ਕੀ ਹਿਸਾਬ ਕਿਤਾਬ ਆ।
ਮੈਂ ਕਿਹੜਾ ਘਰ ਸੀ? ਉਹ ਚਾਚੀ ਤੇਰੀ ਦੇ ਪਵਾੜੇ ਈ ਓ ਸਾਰੇ, ਜੜ੍ਹਾਂ 'ਚ ਹੀ ਬੈਠੀ ਉਹ ਸਾਡੇ।
ਹੁਣ ਦੱਸਾਂ ਚਾਚੀ ਨੂੰ ਇਹ ਗੱਲ?
ਤੇ ਦੱਸਣੀ ਪੈਣੀ ਆ।
ਚਾਚੀ, ਆਹ ਤੇਰੇ ਕਰਕੇ ਹੋਣ ਡਿਆ ਸਾਰਾ ਕੁਝ।
ਆਪਣਾ ਹਿੱਸਾ ਦਵੇ, ਅਸੀਂ ਕਿਉਂ ਦਵਾਂ ਆਪਣਾ? ਮੈਂ ਕਿਉਂ ਦਵਾਂ? ਮੈਂ ਤੇ ਆਪਣੀ ਪੈਲੀ 'ਚ ਦੇਣਾ ਨਹੀਂ।
ਏਦਾਂ ਕਿੱਦਾਂ ਕਰ ਲਾਂਗੇ? ਕੰਮ ਤੇ ਸਰਕਾਰ ਕਰਦੀ ਆ ਸਾਰਾ ਕੁਝ। ਜਦੋਂ ਲੈਣ ਤੇ ਆਏ ਨਾ, ਅਗਲੇ ਚੱਪੇ ਜਿੰਨਾ ਥਾਂ ਨਹੀਂ ਛੱਡਦੇ।
ਕਿਤੇ ਵੇਖ ਬੰਦੇ ਇਹਨੇ ਭਿਸਕ ਨਹੀਂ ਕੱਢੀ ਵੀ ਆਹ ਕੰਮ ਹੋਇਆ ਵਾ। ਇੰਨਾ ਲੱਭਿਆ, ਪਤਾ ਨਹੀਂ ਕਿਹੜੀ ਖੁੰਝ 'ਚ ਵੜਿਆ ਰਿਹਾ ਵਾ।
ਮੰਮੀ, ਇਹਦਾ ਕੋਈ ਨਾ ਕੋਈ ਕਰ ਲਈਏ ਟਾਈਮ ਨਾਲ, ਨਾ ਇੰਨਾ ਟਾਈਮ ਲਾਈਏ।
ਕਰਨਾ ਕੀ ਆ ਸਾਬੀ, ਸਾਰਾ ਕੁਝ ਤੇ ਹੋ ਗਿਆ, ਹੁਣ ਕਰਨਾ ਕੀ ਓ? ਜਿਹੜੀ ਘਰ ਆਣ ਕੇ ਬਹਿ ਗਈ, ਉਹਨੂੰ ਘਰੋਂ ਕੱਢਣਾ ਕਿੱਦਾਂ ਵਾ? ਨਾ ਕੱਢ ਸਕਦੇ।
ਕਹਿਣਾ ਵਾਂ ਕੋਈ ਪਟਵਾਰੀ ਪਟਵੂਰੀ ਵੇਖੀਏ, ਜੇ ਪੈਸੇ ਦੇ ਲੈ ਕੇ ਸਾਡੇ ਨਾਂ ਜ਼ਮੀਨ ਹੋ ਜਾਂਦੀ ਆ ਨਾ, ਤੇ ਇਹ ਹੱਥ ਝਾੜਦੀ ਰਹਿ ਜਾਣਾ ਇਹਨੇ, ਇਹਨੂੰ ਨਾ ਪਤਾ ਲੱਗਣ ਦਈਏ।
ਤੇ ਫਿਰ ਚਾਚੇ ਆਪਣੇ ਨਾਲ ਗੱਲ ਕਰ, ਉਹਤੋਂ ਵੱਡਾ ਜਾਣਕਾਰ ਕੌਣ ਵਾ?
ਉਹ ਚਾਚਾ ਤੇ ਆਪ ਉਹਨੂੰ ਸੋਚਣਾ ਸਮਝਣਾ ਹੀ ਚੇਤਾ ਭੁੱਲ ਗਿਆ ਵਾ।
ਚੱਲ ਉਦੋਂ ਚੇਤਾ ਭੁੱਲ ਗਿਆ, ਹੁਣ ਸੱਦ ਕੇ ਤੇ ਗੱਲ ਕਰ ਲਾ ਉਹਦੇ ਨਾਲ।
ਉਹਨੂੰ ਤੇ ਜਦੋਂ ਦੱਸਿਆ, ਉਹ ਥਥਾਉਣ ਲੱਗ ਪਿਆ, ਪੁੱਤ, ਹੈਂ ਸੱਚੀ ਸੱਚੀ, ਏਦਾਂ ਕਰਨ ਲੱਗ ਪਿਆ।
ਮੈਨੂੰ ਤੇ ਆਪ ਨਹੀਂ ਯਕੀਨ ਆਉਂਦਾ, ਕਿਤੇ ਧੋਖੇਬਾਜ਼ੀ ਨਾ ਹੋਵੇ।
ਮੈਂ ਤੇ ਮੰਮੀ ਹੋਰ ਹੋਰ ਸ਼ੱਕਾਂ 'ਚ ਹੀਗਾ ਵੀ ਮਨਜੀਤ ਦੀ ਸੱਸ ਨੇ ਭੇਜੀ ਹੋਣੀ ਆ ਜਾਂ ਸੁੱਖ ਦੀ ਮਾਂ ਨੇ ਭੇਜੀ ਹੋਣੀ ਆ।
ਮੈਂ ਤੈਨੂੰ ਕਿਹਾ ਸੀ ਨਾ, ਸੁੱਖ ਦੀ ਮਾਂ ਨਹੀਂ ਭੇਜ ਸਕਦੀ, ਸਿੰਮੀ ਦੀ ਮਾਂ ਭੇਜ ਸਕਦੀ ਹੈ। ਤੈਨੂੰ ਇੰਨੀ ਗੱਲ ਕਹੀ ਸੀ ਕਿ ਨਹੀਂ ਕਹੀ? ਕਿੰਨੀ ਵਾਰੀ ਕਹੀ?
ਸਿੰਮੀ ਦੀ ਮਾਂ ਨੇ ਸਾਡੇ ਕੋਲੋਂ ਕੀ ਲੈਣਾ ਵਾ ਯਾਰ? ਆਹੋ।
ਲੈਣਾ ਤੈਨੂੰ ਨਹੀਂ ਪਤਾ, ਤੂੰ ਤੇ ਇਹਨਾਂ
ਕਰੋ ਸਫਾਈਆਂ, ਕਰੋ ਸਫਾਈਆਂ ਤੁਸੀਂ, ਰਹਿਣ ਦੋ, ਖਲਾਰਾ ਪਿਆ ਥੱਲੇ, ਆਹੋ।
ਵੇਖ ਕਰਦਾ ਕੀ, ਨਾ ਸੁਣਦਾ ਨਾ ਗਿਣਦਾ, ਆਪਣੀ ਮਰਜ਼ੀ ਕਰਦਾ ਰਹਿੰਦਾ। ਇਹ ਮੁੰਡੇ ਨੇ ਮੈਨੂੰ ਖਾ ਹੀ ਲਿਆ ਵਾ, ਨਾ ਸੁਣਦਾ ਵਾ ਨਾ ਗਿਣਦਾ ਵਾ। ਮੈਂ ਕਰਦੀ ਆ ਨਾ ਇਹਦੇ ਨਾਲ ਗੱਲ, ਗੁੱਤੇ ਵਾਲ ਵੇਖੀਂ ਕਿੱਦਾਂ ਦੇ ਨਹੀਂ ਦਿੰਨੀ ਇਹਨੂੰ ਹਿੱਸੇ।
ਚਲ ਚਾਚਾ ਜੀ ਆ ਗਏ ਨਾ ਤੇ ਚਾਚੇ ਨਾਲ ਮੇਰੀ ਗੱਲ ਹੋ ਗਈ, ਪਰ ਇੰਨਾ ਸ਼ੁਕਰ ਆ ਕਿ ਮੈਂ ਡੈਡੀ ਵੱਲੋਂ ਨਹੀਂ ਕੁਛ ਦੱਸਿਆ ਕਿ ਡੈਡੀ ਹੈ ਨਹੀਂ। ਜੇ ਇਹਨਾਂ ਨੂੰ ਇਹ ਚੀਜ਼ ਪਤਾ ਲੱਗ ਗਈ ਨਾ ਕਿ ਡੈਡੀ ਹੈ ਨਹੀਂ, ਤੇ ਇਹਨਾਂ ਨੇ ਤਾਂ ਮੈਨੂੰ ਇੱਥੇ ਖਲੋਣ ਵੀ ਨਹੀਂ ਦੇਣਾ। ਤੇ ਜਿੰਨਾ ਚਿਰ ਸਾਰਾ ਕੁਝ ਨਿਬੜਦਾ ਨਹੀਂ ਨਾ, ਓਨਾ ਚਿਰ ਮੈਂ ਡੈਡੀ ਵੱਲੋਂ ਦੱਸਣਾ ਵੀ ਨਹੀਂ। ਮੈਨੂੰ ਪਤਾ ਕਿ ਡੈਡੀ ਨਾਲ ਇਹ ਕੀ ਕਰਦੇ ਰਹੇ। ਇਹ ਤਾਂ ਮੈਂ ਇਨਸਾਫ ਹੁਣ ਲੈ ਕੇ ਰਹਿਣਾ, ਜੋ ਮਰਜ਼ੀ ਹੋ ਜੇ, ਜਿੰਨਾ ਮਰਜ਼ੀ ਮੇਰੇ ਨਾਲ ਸਿਰ ਖਪਤੀ ਇਹ ਕਰਨ।
ਨੀ ਮੇਰੀ ਗੱਲ ਸੁਣ, ਤੂੰ ਕਿੱਧਰ ਦੇ ਹਿੱਸੇ ਮੰਗਦੀ ਫਿਰਦੀ ਆ?
ਤੁਹਾਨੂੰ ਫੇਰ ਵੱਖਰਾ ਸਮਝਾਉਣਾ ਪੈਣਾ ਵਾ?
ਜਦੋਂ ਮੈਂ ਕੱਲ ਪਰਸੋਂ ਦੀ ਕਹਿਣ ਡਈ ਤੈਨੂੰ ਵੀ ਦੱਸ ਦੇ, ਤੇ ਮੈਨੂੰ ਨਹੀਂ ਦੱਸਿਆ ਗਿਆ ਤੇ ਭਾਜੀ ਨੂੰ ਜ਼ਿਆਦਾ ਦੱਸਿਆ ਗਿਆ ਸੀ ਤੈਨੂੰ।
ਕਿਉਂ, ਪਾਤਾ ਤੁਹਾਡੇ ਪੁੱਤ ਨੇ ਤੁਹਾਡੇ ਕੰਨ 'ਚ ਵਾਲਾ? ਦੱਸਤਾ ਤੁਹਾਨੂੰ ਸਭ ਕੁਝ?
ਤੇ ਦੱਸਣਾ ਨਹੀਂ ਆ?
ਚਲੋ ਦੱਸਤਾ ਤੇ ਚੰਗਾ ਹੋ ਗਿਆ ਨਾ। ਤੁਹਾਨੂੰ ਸੁਣ ਕੇ ਖੁਸ਼ ਹੋਣਾ ਚਾਹੀਦਾ ਕਿ ਤੁਹਾਡੀ ਧੀ ਆਈ ਹੈ। ਤੁਸੀਂ ਤੇ ਸਿਰ ਦੇ ਵਾਲਾਂ ਨੂੰ ਪੈਣ ਡੇ ਮੇਰੇ ਨੂੰ।
ਧੀ ਕਿੱਥੋਂ ਆ, ਕਿੱਥੋਂ ਗਈ ਧੀ? ਮੇਰੀ ਧੀ ਮਨਜੀਤ ਸੀ ਤੇ ਮੈਂ ਮਨਜੀਤ ਨੇ ਰਹਿਣਾ, ਤੂੰ ਕਿੱਥੋਂ ਬਣ ਗਈ ਧੀ? ਏਦਾਂ ਤੇ ਕੋਈ ਵੀ ਆਣ ਕੇ ਆਖੂ ਮੈਂ ਤੇ ਤੇਰਾ ਧੀ ਆ ਚਾਹੇ ਪੁੱਤ ਵਾਂ।
ਆਹੋ, ਇਹ ਵੀ ਚੀਜ਼ ਹੈ ਵਾ। ਤੁਹਾਨੂੰ ਤਾਂ ਆਪਣੇ ਬੰਦੇ ਨਾਲ ਮੋਹ ਤੇ ਹੈ ਨਹੀਂ, ਤੁਹਾਨੂੰ ਗਾੜੀ ਬੱਚਿਆਂ ਨਾਲ ਕਿੱਥੋਂ ਹੋਣਾ ਵਾ?
ਆਹੋ, ਤੈਨੂੰ ਪਤਾ ਸੀ।
ਨਾ ਪਤਾ ਹੈ ਮੈਨੂੰ। ਜੇ ਮੈਨੂੰ ਨਹੀਂ ਪਤਾ ਤੇ ਤਾਂ ਘਰ ਛੱਡ ਕਿਉਂ ਗਿਆ ਸੀ? ਇਹ ਦੱਸੋ ਹਾਂ ਤੁਸੀਂ ਪਹਿਲਾਂ ਮੈਨੂੰ।
ਆਪੇ ਘਰ ਛੱਡ ਕੇ ਗਿਆ, ਅਸੀਂ ਨਹੀਂ ਕਿਹਾ ਘਰ ਛੱਡਣ ਵੱਲੋਂ, ਚੰਗਾ?
ਉਹਦਾ ਘਰ ਵਾ ਤੇ ਉਹਨੇ ਛੱਡ ਕੇ ਜਾਣਾ ਸੀ। ਸਾਰੀ ਜਾਇਦਾਦ ਦੀ ਮਾਲਕ ਤੁਸੀਂ ਬਣਨਾ ਸੀ। ਮਾਸਾ ਮਾਸਾ ਜਿੰਨੇ ਜਿਉਂਦਾ ਛੱਡ ਕੇ ਗਿਆ, ਤੁਹਾਨੂੰ ਕਿਤੇ ਮਾਸਾ ਨਹੁੰ ਜਿੰਨੀ ਪਰਵਾਹ ਨਹੀਂ ਉਹਦੀ। ਉਹ ਹੈਗਾ ਵਾ, ਜੀਂਦਾ ਵਾ, ਨਹੀਂ ਜੀਂਦਾ ਵਾ, ਤੁਹਾਨੂੰ ਤੇ ਇਹ ਚੀਜ਼ਾਂ ਦਾ ਨਹੀਂ ਪਤਾ।
ਆਹੋ, ਤੈਨੂੰ ਜੋ ਪਤਾ ਸਾਰਾ ਕੁਝ। ਅਸੀਂ ਭਾਜੀ ਨੂੰ ਦੱਸ ਹੀ ਦਿੱਤਾ ਹੋਣਾ ਭਾਜੀ ਨੇ ਵੀ ਕਿੱਥੇ ਕਿੱਥੇ ਤੱਕ ਅਸੀਂ ਲੱਭਿਆ।
ਮੇਰੀ ਗੱਲ ਹੋ ਗਈ ਆ, ਮੇਰੀ ਗੱਲ ਹੋ ਗਈ ਚਾਚਾ ਜੀ ਨਾਲ ਸਾਰੀ। ਉਹ ਤੁਸੀਂ ਟੈਨਸ਼ਨ ਨਾ ਲਓ। ਮੈਂ ਨਹੀਂ, ਫਿਰ ਵੀ ਤੁਹਾਡੇ ਨਾਲੋਂ ਕਈ ਗੁਣਾ ਚੰਗੇ ਆ, ਐਡੀ ਹਲੀਮੀ ਨਾਲ ਗੱਲ ਕਰਦੇ ਆ। ਤੁਸੀਂ ਤੇ ਸਾਰਾ ਟੱਬਰ ਖਾਣ ਪੈਂਦਾ ਜੇ ਮੈਨੂੰ।
ਖਾਣ ਹੀ ਪੈਣਾ ਵਾ, ਜਦੋਂ ਕੋਈ ਸੱਦੀ ਨਹੀਂ, ਬੁਲਾਈ ਨਹੀਂ, ਐਵੇਂ ਤੁਰ ਕੇ ਆ ਗਈ ਸਾਡੇ ਘਰ।
ਆਹੋ, ਬਰਦਾਸ਼ਤ ਨਹੀਂ ਨਾ ਤੁਹਾਡੇ ਕੋਲ ਹੋਣ ਡਿਆ ਹੁਣ ਇਹ ਚੀਜ਼ਾਂ। ਤੁਹਾਨੂੰ ਮਨਜੀਤ ਤੇ ਸਾਬੀ ਤੁਹਾਨੂੰ ਦੀਂਹਦੇ ਆ, ਤੁਹਾਨੂੰ ਪੰਮ ਨਹੀਂ ਦੀਂਹਦੀ।
ਤੇ ਸਾਨੂੰ ਪਤਾ ਹੀ ਨਹੀਂ। ਸਾਨੂੰ ਪਤਾ ਹੁੰਦਾ, ਜੇ ਇਹੋ ਹੀ ਗੱਲ ਆਨੀ ਆ ਨਾ, ਹੁਣ ਮੈਂ ਇੰਨੀ ਗੱਲ ਆਖਾਂ, ਉਹੋ ਹੀ ਤੇਰਾ ਪਿਓ ਚੰਗਾ ਹੁੰਦਾ ਤੇ ਸਾਨੂੰ ਦੱਸਿਆ ਹੁੰਦਾ ਤੇ ਸਾਨੂੰ ਵੀ ਪਤਾ ਹੁੰਦਾ ਵੀ ਸਾਡਾ ਹੋਰ ਵੀ ਕੋਈ ਹੈਗਾ।
ਪਿਓ ਨੂੰ ਤੁਸੀਂ ਦੱਸਣ ਜੋਗਾ ਛੱਡਿਆ ਹੀ ਨਹੀਂ। ਪਿਓ ਨੂੰ ਤਾਂ ਤੁਸੀਂ ਜੰਮਦਿਆਂ ਨਿੱਕੇ ਨਿੱਕੇ ਨਿਆਣੇ ਸੀ ਜਦੋਂ ਦਾ ਤੁਸੀਂ ਘਰੋਂ ਕੱਢਿਆ ਵਾ। ਕੀ ਪਤਾ ਤੁਸੀਂ ਉਹਨੂੰ ਕਿੰਨਾ ਕੁ ਦੁਖੀ ਕੀਤਾ ਤੇ ਉਹ ਤੇ ਵਾਪਸ ਨਹੀਂ ਆਇਆ ਇੱਥੇ।
ਕੀ ਪਤਾ ਪਿਓ ਨੇ ਕੀਤਾ ਕਿ ਪਿਓ ਨੇ ਸਾਨੂੰ ਕੀਤਾ ਸੀ, ਤੈਨੂੰ ਕੀ ਪਤਾ ਵਾ?
ਮੈਨੂੰ ਪਤਾ ਵਾ ਸਾਰਾ। ਮੈਨੂੰ ਇਹ ਨਾ ਸੋਚੋ ਕਿ ਮੈਂ ਹੁਣ ਨਵੀਂ ਆਈ ਆ। ਮੈਨੂੰ A ਤੋਂ Z ਤੱਕ ਤੁਹਾਡੀ ਸਾਰੀ ਹਿਸਟਰੀ ਦਾ ਪਤਾ ਵਾ। ਤੇ ਮੈਂ ਤੁਹਾਨੂੰ ਬਾਰ-ਬਾਰ ਆਨੀ ਆ ਕਿ ਮੇਰੇ ਪਿਓ ਦਾ ਕੋਈ ਗੱਲ ਨਾ ਕਰਿਓ ਤੇ ਨਾ ਉਹਦਾ ਕੋਈ ਨਾਂ ਲਿਓ। ਉਹਦੇ ਵਰਗਾ ਕੋਈ ਬੰਦਾ ਨਹੀਂ ਹੈਗਾ ਦੁਨੀਆ ਤੇ।
ਤੇ ਰੌਲਾ ਨਾ ਪਾਇਆ ਕਰ ਇੰਨਾ, ਧੀਰੇ ਗੱਲ ਕਰਿਆ ਕਰ ਤੇ ਹਿੱਸੇ ਹੁੱਸੇ ਵਾਲਾ ਆਸ ਨਾ ਰੱਖ ਇੱਥੋਂ।
ਇਹ ਤੁਸੀਂ ਛੱਡ ਦਿਓ ਗੱਲਾਂ, ਤੁਸੀਂ ਏਦਾਂ ਨਾ ਦੋਗੇ, ਤੁਸੀਂ ਕਾਨੂੰਨੀ ਕਾਰਵਾਈ ਨਾਲ ਹਿੱਸਾ ਦੋਗੇ। ਜੇ ਨਾ ਆਦ ਦੇ ਵਿੱਚ ਕੰਧ ਮਰਾਉ ਤੇ ਮੇਰਾ ਨਾਂ ਵਟਾ ਦਿਓ।
ਤੇ ਮੇਰਾ ਵੀ ਨਾਂ ਵਟਾ ਦੀਂ ਫਿਰ, ਮੇਰਾ ਵੀ ਨਾਂ ਪਲਵਿੰਦਰ ਨਹੀਂ, ਜੇ ਤੈਨੂੰ ਹਿੱਸਾ ਮਿਲ ਜੂਗਾ ਤੇ।
ਖਲੋ ਜਾਓ, ਮੇਰੀ ਗੱਲ ਤਾਂ ਸੁਣ ਲਓ ਪੂਰੀ। ਤੇ ਮੇਰੀ
ਹੁਣ ਕੀ ਵਾਲੀਆਂ ਰਹਿੰਦੀਆਂ ਪਾਉਣ ਵਾਲੀਆਂ?
ਵਾਲੀਆਂ ਵੀ ਪੈ ਜਾਣਗੀਆਂ। ਮੇਰੀ ਸੁਣੋ ਗੱਲ, ਹਲੇ ਤੇ ਮੈਂ ਇਹ ਚੀਜ਼ ਦੇ ਘਰ ਚ ਆਈ ਆ ਨਾ, ਜੇ ਮੇਰਾ ਪਿਓ ਆ ਗਿਆ ਨਾ ਤੇ ਇੰਨਾ ਸਤਿਆ ਤੁਹਾਡੇ ਤੋਂ ਕਿ ਸਾਰਾ ਕੁਝ ਮੇਰੇ ਨਾਂ ਕਰ ਦੇਣਾ ਵਾ। ਮੈਂ ਤੇ ਇਹ ਚੀਜ਼ ਕਹਿ ਕੇ ਆਈ ਕਿ ਡੈਡੀ ਕੋਈ ਗੱਲ ਨਹੀਂ, ਜਿਹੜਾ ਜਿਹਦਾ ਹਿੱਸਾ ਬਣਦਾ ਉਹਨੂੰ ਮਿਲੂਗਾ। ਸਾਬੀ ਆਪਣੇ ਥਾਂ ਤੇ ਆ, ਮਨਜੀਤ ਆਪਣੇ ਥਾਂ ਤੇ ਆ।
ਆ ਤੂੰ ਸਰਪੰਚਣੀ ਸੀ ਨਾ, ਤੂੰ ਕਹਿ ਕੇ ਆਈ
ਤੇ ਲੱਗ ਜੂ ਪਤਾ। ਮੈਂ ਤੁਹਾਨੂੰ ਅੱਗੇ ਵੀ ਕਹਿਣਾ, ਹੁਣ ਵੀ ਕਹਿਣ ਡਈ, ਜੇ ਮੇਰਾ ਪਿਓ ਆਪ ਆ ਗਿਆ ਨਾ ਤੇ ਸਾਰਾ ਕੁਝ ਮੇਰੇ ਨਾਂ ਕਰਤਾ ਨਾ, ਤੇ ਮਾਂ ਪੁੱਤਾਂ ਨੂੰ ਗਲ ਦੇ ਕੱਪੜੇ ਵੀ ਨਹੀਂ ਲੱਭਣੇ, ਏਦਾਂ ਭਜਾਊਂਗੀ।
ਫਿਰ ਮੈਂ ਇੰਨੀ ਗੱਲ ਵੀ ਉਹਨੂੰ ਪੁੱਛੂੰਗੀ ਵੀ ਇੰਨੇ ਚਿਰ ਦਾ ਹੈ ਕਿੱਥੇ ਸੀ, ਫਿਰ ਉਦੋਂ ਦਾ ਨਹੀਂ ਆਇਆ।
ਲੱਗ ਜੂਗਾ ਪਤਾ ਨਹੀਂ ਆਇਆ ਤੇ, ਮੈਂ ਵੀ ਤਾਂ ਹੁਣ ਉਹਦੀ ਧੀ ਆਈ ਆ ਨਾ, ਤੁਸੀਂ ਤਾਂ ਉਹਦਾ ਸਾਹਮਣਾ ਕਰਨ ਜੋਗੇ ਨਹੀਂ ਹੈਗੇ।
ਮੈਨੂੰ ਕੀ ਪਤਾ ਧੀ ਆ ਕਿ ਓਦਾਂ ਹੀ ਧੀ ਬਣੀ ਫਿਰਦੀ ਆ।
ਬਾਰ-ਬਾਰ ਇੱਕ ਗੱਲ ਨੂੰ ਨਾ ਕਰੋ, ਜਾਓ ਜਾ ਕੇ ਆਪਣਾ ਕੰਮ ਕਰੋ। ਜੇ ਚਾਹੁੰਦੇ ਹੋ ਨਾ ਕਿ ਸਾਰਾ ਕੁਝ ਤਿੰਨਾਂ ਦਾ ਹਿੱਸਾ ਇੱਕੋ ਜਿਹਾ ਬਰਾਬਰ ਹੋ ਜੇ ਤੇ ਆਪਣਾ ਮੂੰਹ ਬੰਦ ਰੱਖਿਓ, ਤੇ ਜੇ ਚਾਹੁੰਦੇ ਹੋ ਨਹੀਂ ਮੂੰਹ ਬੰਦ ਰੱਖਣਾ ਤੇ ਫਿਰ ਜੋ ਕੁਛ ਆ ਨਾ, ਕੱਲਾ ਕੱਲੇ ਚੀਜ਼ ਜਿਹੜੀ ਮੇਰੇ ਨਾਂ ਹੋਊਗੀ, ਇਹ ਤੁਹਾਨੂੰ ਮੈਂ ਦੱਸ ਦਿੰਦੀ।
ਇੰਨੀ ਗੱਲ ਤੂੰ ਕੋਸਦੀ ਆ, ਉਹ ਜਿਹੜੀ ਮੇਰੀ ਦਰਾਣੀ ਆ ਨਾ, ਉਹ ਵੇਲੇ ਮੈਂ ਹੁੰਦੀ ਨਾ ਘਰ, ਤੈਨੂੰ ਗੇਟ ਵੀ ਨਹੀਂ ਸੀ ਲੰਘਣ ਦੇਣਾ। ਇੰਨੀ ਗੱਲ ਯਾਦ ਰੱਖ ਦਿਓ, ਉਹਨੇ ਹੀ ਲੰਘਾ ਲਿਆ ਗੇਟ।
ਸਾਰਾ ਕੁਝ ਮੈਨੂੰ ਕਰਨਾ ਆਉਂਦਾ ਵਾ। ਜੇ ਮੈਂ ਇੱਥੇ ਤੱਕ ਆ ਗਈ, ਮੈਨੂੰ ਬਾਕੀ ਵੀ ਕਰਨਾ ਆਉਂਦਾ ਵਾ। ਜਾ ਕੇ ਮੇਰੇ ਨਾਲ ਸਿਰ ਖਪਾਈ ਨਾ ਕਰੋ, ਆਪਣਾ ਕੰਮ ਕਰੋ ਬਾਹਰ।
ਕੀਤਾ ਹੀ ਆ ਕੰਮ।
ਲੱਗੇ ਵੱਡੇ ਗੱਲਾਂ ਕਰਨ।
ਹੁਕਮ ਚਲਾਉਂਦੀ ਨਹੀਂ ਬੈਠੀ।
ਵੇਖ ਕਿੱਦਾਂ ਹਿੱਸੇ ਤੇ ਗੱਲ ਆ ਗਈ ਤੇ ਜਾਨ ਇਹਦੀ ਨਿਕਲ ਗਈ ਹੈ। ਸ਼ੁਰੂ ਤੋਂ ਲੈ ਕੇ ਅੱਜ ਤੱਕ ਤੁਸੀਂ ਸਾਂਭਣ ਡਏ ਹੋ, ਮੈਂ ਤਾਂ ਮੰਗਣ ਹੀ ਤੀਜਾ ਹਿੱਸਾ ਡਈ, ਪਰ ਜੇ ਇਹ ਗੱਲ ਵਾ ਨਾ ਤਾਂ ਵੇਖੋ ਤੁਹਾਡਾ ਜਲੂਸ ਕਿੱਦਾਂ ਕੱਢਦੀ ਆ। ਖੰਡ ਫੜਿਆ।
ਸੁਖਵਿੰਦਰ ਨੂੰ ਇਹਦੀਆਂ ਕਰਤੂਤਾਂ ਵੀ ਜਿਹੜੀ ਵਾੜ ਕੇ ਗਈ ਆ ਘਰ, ਸੁਣ ਲਾ ਹੁਣ ਕੀ ਕੀ ਬੋਲਦੀ ਏ। ਹੈਲੋ।
ਹੈਲੋ।
ਹਾਂ ਸੁਖਵਿੰਦਰ, ਕੀ ਕਰਨ ਡਈ ਆ?
ਬਸ ਕੁਛ ਨਹੀਂ ਭੈਣ ਜੀ, ਕਰਨਾ ਕੀ, ਵਿਹਲੀ, ਘਰ ਦੇ ਕੰਮ ਧੰਦੇ ਤੁਹਾਨੂੰ ਪਤਾ ਹੀ ਆ।
ਵਿਹਲੀ ਆ ਤੇ ਫਿਰ ਘਰ ਆ।
ਕਿਉਂ, ਘਰ ਕਿਉਂ ਆ? ਮੈਂ ਨਹੀਂ ਆਉਣਾ ਘਰ। ਉਹ ਮੈਡਮ ਇੱਥੇ ਕਿ ਚਲ ਗਈ ਆ?
ਮੈਡਮ ਇੱਥੇ ਹੀ ਆ, ਤੂੰ ਉਹਦੇ ਘਰ ਆਉਣਾ, ਘਰ ਤੇ ਮੇਰਾ ਵਾ।
ਮੈਂ ਨਹੀਂ ਆਉਣਾ ਹੈਗਾ।
ਕਿਉਂ ਨਹੀਂ ਆਉਣਾ? ਹੁਣ ਮੁਸੀਬਤ ਪਈ ਮੇਰੇ ਤੇ, ਘਰ ਨਹੀਂ ਆਉਣਾ ਤੂੰ?
ਕਾਹਦੀ ਮੁਸੀਬਤ ਵਾ?
ਤੂੰ ਘਰ ਆ, ਮੈਂ ਤੈਨੂੰ ਦੱਸਦੀ ਆ।
ਚੱਲ ਮੇਰੀ ਗੱਲ ਸੁਣੋ, ਫਿਰ ਮੈਂ ਅੰਦਰ ਨਹੀਂ ਆਉਣਾ, ਤੁਸੀਂ ਗੇਟ ਲਾਗੇ ਆ ਜਾਓ ਫਿਰ।
ਚੱਲ ਮੈਂ ਆਉਣੀ ਆ, ਮਿੰਟ ਲਾ ਇੱਕ, ਘਰ ਆਉਣ ਲੱਗੀ।
ਚੱਲ ਠੀਕ ਆ ਫਿਰ, ਗੇਟ ਲਾਗੇ ਆ ਜਾਓ।
ਆ ਜਾ, ਆ ਜਾ ਛੇਤੀ।
ਓਕੇ।
ਸਾਰਾ ਕੁਛ ਕਰ ਕਤਰ ਕੇ ਤੇ ਹੁਣ ਮੈਂ ਨਹੀਂ ਆਉਣਾ। ਆਉਣਾ ਕਿਉਂ ਨਹੀਂ ਆ? ਆਏਂਗੀ, ਵੇਖੀਂ ਕਿੱਦਾਂ ਆਉਣੀ ਤੂੰ। ਕਿਉਂ ਡਰ ਆਉਂਦਾ ਸਾਡੇ ਘਰ ਆਉਣ ਨੂੰ?
ਡਰ ਨਹੀਂ, ਦੱਸੋ ਕੀ ਗੱਲ, ਮੈਂ ਤਾਂ ਦੌੜੀ ਆਈ ਆ, ਕੀ ਗੱਲ ਹੋਈ ਆ?
ਕੀ ਗੱਲ ਪੁੱਛਣ ਡਈ ਆ, ਇਹ ਪੁੱਛ ਹੋਇਆ ਕੀ ਨਹੀਂ ਆ।
ਕੀ ਹੋਇਆ ਵਾ?
ਰਿਹਾ ਕੀ ਆ, ਜੇ ਕਿਤੇ ਮੈਂ ਉਦਣ ਹੁੰਦੀ ਨਾ ਤੇ ਮੈਂ ਬੂਹਾ ਨਹੀਂ ਲੰਘਣ ਦੇਣਾ ਉਹਨੂੰ।
ਮੈਨੂੰ ਹੁਣ ਕੀ ਪਤਾ ਸੀ ਭੈਣ ਵੀ ਉਹਨੇ ਬੂਹਾ, ਹੁਣ ਬੂਹਾ ਹੋੜਾ ਵੱਜਾ ਸੀ ਤੇ ਹੋੜਾ ਖੋਲ ਕੇ ਅੰਦਰ ਆ ਗਈ, ਤੇ ਮੈਨੂੰ ਹੁਣ ਕੀ ਪਤਾ ਸੀ ਵੀ ਕੌਣ ਆ ਤੇ ਕੌਣ ਨਹੀਂ ਆ। ਬੂਹਾ ਤਾਂ ਭੈਣ ਜੀ ਤੁਹਾਡਾ ਖੁੱਲਾ ਹੀ ਰਹਿੰਦਾ ਵਾ। ਮੈਂ ਤਾਂ ਹੋੜਾ ਮਾਰ ਕੇ ਤੇ ਅੰਦਰ ਚਲ ਗਈ, ਮੈਂ ਕਿਹੜਾ ਤੇਲ ਚੋ ਕੇ ਲੰਘਾਇਆ ਵੀ ਆ ਭੈਣ।
ਪਰ ਤੁਹਾਨੂੰ ਇੰਨਾ ਵੀ ਸੋਚਣਾ ਚਾਹੀਦਾ, ਸਾਬੀ ਘਰ ਨਹੀਂ, ਮੈਂ ਘਰ ਨਹੀਂ, ਤੁਸੀਂ ਅੰਦਰ ਵੜ ਕੇ ਬੈਠੀਆਂ ਤੇ ਇਹਨੂੰ ਬੂਹੇ ਨੂੰ ਹੋੜਾ ਜਿਹਾ ਮਾਰ ਕੇ ਗਈ ਤਾਂ ਤਾਲਾ ਲਾਗੇ ਪਿਆ, ਤਾਲਾ ਮਾਰ ਲੈਣੀ ਓ।
ਮੈਂ ਕਿਹਾ ਇੱਥੇ ਕਿਹੜਾ ਕੋਈ ਆਉਣ ਡਿਆ, ਚੱਲ ਅਸੀਂ ਦੋਵੇਂ ਜਣੇ ਘਰ ਹੀ ਆ, ਕੋਈ ਗੱਲ ਨੀ, ਅੱਗੇ ਕਿਹੜਾ ਕੋਈ ਆਉਂਦਾ ਵਾ ਤੇ ਬੂਹੇ ਤੇ ਅੱਗੇ ਖੁੱਲੇ ਰਹਿੰਦੇ ਆ। ਹੁਣ ਸਾਨੂੰ ਕਿਸੇ ਦੇ ਮਨ ਦਾ ਕੀ ਪਤਾ ਵੀ ਕਿਹੜੇ ਵੇਲੇ ਕਿਸੇ ਨੇ ਆ ਜਾਣਾ ਵਾ। ਅੱਗੇ ਤੇ ਜਿਹੜਾ ਕੋਈ ਆਉਂਦਾ ਬੂਹਾ ਖੜਕਾ ਕੇ ਆਉਂਦਾ ਵਾ।
ਆਹੋ, ਤੈਨੂੰ ਕੀ ਪਰਵਾਹ ਵਾ, ਮੁਸੀਬਤ ਸਾਡੇ ਭਾ ਦਾ
ਕਾਹਦੀ ਮੁਸੀਬਤ ਪੈ ਗਈ? ਕਾਹਦੀ ਮੁਸੀਬਤ ਪੈ ਗਈ ਹੁਣ?
ਮੁਸੀਬਤ ਦੱਸਾਂ ਫਿਰ? ਮੁਸੀਬਤ ਵੀ ਐਡੀ ਵੱਡੀ ਪੈ ਗਈ ਵੀ ਜਿਹੜੀ ਹੁਣ ਹੱਲ ਵੀ ਨਹੀਂ ਹੋਣੀ।
ਕੀ ਹੋਇਆ ਵਾ?
ਕਹਿੰਦੀ ਵੀ ਮੈਂ ਇਹ ਸਾਬੀ ਦੀ ਭੈਣ ਵਾਂ ਦੂਜੀ।
ਉਹ ਕਿਹੜੇ ਸਾਕ ਦੂਜੀ ਭੈਣ ਕਿੱਦਾਂ?
ਭਾਜੀ ਤੇਰੇ ਨੇ ਦੂਜਾ ਵਿਆਹ ਕਰਾਇਆ ਵਾ।
ਹੈਂ? ਭਾਈ ਨੇ ਦੂਜਾ ਵਿਆਹ ਕਰਾਇਆ?
ਆਹੋ, ਤੇ ਇਹੇ ਗੱਲ ਦੀ ਤੇ ਟੈਨਸ਼ਨ ਆ ਮੈਨੂੰ, ਮੈਂ ਕੀ ਕਰਾਂ ਹੁਣ, ਕਿਹੜੇ ਖੂਹ 'ਚ ਪਵਾਂ, ਮੈਨੂੰ ਵੀ ਦੱਸੋ ਹੁਣ।
ਤਾਂ ਹੀ ਫੇਰ ਭਾਜੀ ਉਦੋਂ ਦਾ ਘਰ ਨਹੀਂ ਵੜਿਆ ਹੈਗਾ। ਉਹਨੂੰ ਜੇ ਉੱਥੇ ਬਾਹਰ ਟੱਬਰ ਲੱਗ ਗਿਆ, ਲੱਭ ਪਿਆ, ਤਾਂ ਉਹਨੇ ਘਰ ਦੇ ਟੱਬਰ ਦੀ ਕੀ ਲੋੜ ਸੀ ਫਿਰ ਉਹਨੂੰ?
ਆਹੋ, ਤੇ ਮੈਨੂੰ ਸਾਰੇ ਆਂਦੇ ਸੀ ਨਾ ਮਾੜੀ ਮਾੜੀ, ਹੁਣ ਪਤਾ ਲੱਗੂਗਾ। ਨਾਲੇ ਇਹਦੇ ਭਰਾ ਨੂੰ ਵੀ ਦੱਸਦੀ ਹੁਣ ਇਹਦੀ ਕਰਤੂਤ। ਮੈਨੂੰ ਤੇ ਆਂਦਾ ਸੀ ਨਾ ਭਰਜਾਈ ਮੇਰੀ ਮਾੜੀ ਆ।
ਆਹੋ, ਤੇ ਗੱਲ ਸਹੀ, ਉਹ ਤੇ ਇਸੇ ਕਰਕੇ ਨਹੀਂ ਆਉਂਦਾ ਹੈਗਾ ਤੁਹਾਡੇ ਘਰ, ਕਿਤੇ ਵੜਦਾ ਸੀ? ਕਦੀ ਨਹੀਂ ਵੜਦਾ। ਆਂਦਾ ਸੀ ਵੀ ਸਾਰੇ ਮੇਰੇ ਭਰਜਾਈ ਦਾ ਕਸੂਰ ਆ। ਤੇ ਮੈਂ ਸਗੋਂ ਆਖਣਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਚਲੋ ਚੱਲਿਆ ਕਰੇ। ਆਂਦਾ ਨਾ ਮੈਂ ਨਹੀਂ ਵੜਨਾ, ਤੂੰ ਹੀ ਵੜ, ਤੇ ਹੁਣ ਮੈਂ ਆਪ ਦੱਸੂਗੀ ਨਾ।
ਆਹ, ਭਰਜਾਈ ਦਾ ਕਸੂਰ ਵਾ ਸਾਰੇ ਬੰਨੇ, ਹੁਣ ਭਰਾ ਦਾ ਵੇਖੀਂ।
ਅੱਛਾ, ਤੇ ਹੁਣ ਕੀ ਆਂਦੀ ਹੈ ਮੈਡਮ?
ਹੁਣ ਮੈਡਮ ਆਂਦੀ ਵੀ ਹਰ ਥਾਂ ਦਾ ਇੱਕ ਇੱਕ ਪਲ ਦਾ ਹਿੱਸਾ ਚਾਹੀਦਾ ਮੈਨੂੰ, ਸਾਰਾ ਹਿਸਾਬ ਕਿਤਾਬ ਦਓ। ਮੈਂ ਕਿੱਦਾਂ ਦਵਾਂ, ਦੱਸੋ ਨਾ ਮੈਨੂੰ।
ਨਹੀਂ, ਇਹ ਹਿਸਾਬ ਕਿਤਾਬ ਕਰਨ ਵਾਲੀ ਕੋਈ ਹੈਗਾ ਪ੍ਰੂਫ ਵੀ ਉਹਦੀ ਕੁੜੀ ਕੀ ਪਤਾ ਕੌਣ ਹੈ ਤੇ ਕੌਣ ਨਹੀਂ?
ਆਹ ਗੱਲ ਮੈਂ ਆਖੀ ਸੀ। ਆਹੋ। ਕਹਿੰਦੀ ਜੇ ਮੇਰਾ ਪਿਓ ਆ ਗਿਆ ਨਾ ਤੇ ਕੱਲਾ ਕੱਲਾ ਹਿੱਸਾ ਕਢਾਊਗਾ।
ਤੂੰ ਤਾਂ ਪਹਿਲਾਂ ਪ੍ਰੂਫ ਲਿਆ ਤੇ ਪਿਓ ਨੂੰ ਲਿਆ ਫਿਰ।
ਪਹਿਲਾਂ ਇਹ ਦੱਸ ਸੁਖਵਿੰਦਰ, ਇਹਨੇ ਵਿਆਹ ਕਿੱਦਾਂ ਕਰਵਾ ਲਿਆ ਏ?
ਇਹੋ ਤੇ ਗੱਲ ਵਾ।
ਵਿਆਹ ਕਰਾਉਣ ਲੱਗਾ ਸੋਚ ਲੈਂਦਾ, ਅਜੇ ਮੇਰਾ ਤਲਾਕ ਹੋ ਗਿਆ ਸੀ ਇਹਦੇ ਨਾਲ। ਮੈਂ ਤੇ ਕੁਛ ਲਿਖਿਆ ਪੜ੍ਹਿਆ ਵੀ ਨਹੀਂ।
ਘਰੋਂ ਤੇ ਗਿਆ ਕੰਮ ਤੇ ਆ।
ਮੈਨੂੰ ਕੀ ਪਤਾ ਕੰਮ ਤੇ ਗਿਆ।
ਹੁਣ ਇੱਕ ਗੱਲ ਆ, ਮੇਰੀ ਗੱਲ ਸੁਣੋ, ਹੁਣ ਘਰੋਂ ਤੇ ਗਿਆ ਤੁਹਾਡੇ ਕੋਲ ਕੰਮ ਤੇ, ਹੁਣ ਤੁਹਾਡੇ ਨਾਲ ਦੋਵਾਂ ਜੀਆਂ ਦੀ ਕੀ ਪਤਾ ਕੀ ਗੱਲਬਾਤ ਹੋਈ ਏ। ਹੁਣ ਤੁਸੀਂ ਦੱਸੋ ਨਾ, ਕੋਈ ਗੱਲਬਾਤ ਹੋਈ ਸੀ?
ਕੋਈ ਵੀ ਨਹੀਂ ਸੁਖਵਿੰਦਰ ਗੱਲਬਾਤ ਹੋਈ।
ਕਿਉਂਕਿ ਹੁਣ ਅਸੀਂ ਤੇ ਲਾਂਭੇ, ਅਸੀਂ ਤਾਂ ਆਣ ਕੇ ਬਸ ਜੋ ਤੁਸੀਂ ਦੱਸਿਆ ਸੀ ਤਾਂ ਉਹੀ ਸੁਣਿਆ ਵਾ। ਹੁਣ ਵਿਚਲੀ ਗੱਲ ਦਾ ਹੁਣ ਤੁਹਾਨੂੰ ਪਤਾ ਹੋਊਗਾ ਵੀ ਕੀ ਗੱਲਬਾਤ ਹੋਈ ਆ।
ਗੱਲਬਾਤ ਮੈਨੂੰ, ਤੈਨੂੰ ਪਤਾ ਨਾ ਸਾਡੇ ਵਿੱਚ ਗੱਲਬਾਤ ਕੋਈ ਹੁੰਦੀ ਨਹੀਂ। ਮਾੜਾ ਮੋਟਾ ਤੇ ਘਰ ਦੇ ਵਿੱਚ ਖੜਬੜ ਹੋ ਹੀ ਜਾਂਦੀ ਹੈ ਤੇ ਮਾੜੇ ਮੋਟੇ ਨਾਲ ਛੱਡ ਕੇ ਚੱਲ ਜਾਈਦਾ ਵਾ।
ਮੇਰੀ ਗੱਲ ਸੁਣ ਨਾ, ਮਾੜੇ ਮੋਟੇ ਨਾਲ ਬੰਦਾ ਛੱਡ ਕੇ ਨਹੀਂ ਜਾਂਦਾ, ਫਿਰ ਜ਼ਰੂਰ ਤੁਹਾਡੇ ਕੋਲ ਕੋਈ ਗੱਲਬਾਤ ਹੋਈ ਹੋਣੀ ਆ।
ਫੇਰ ਮੇਰੇ ਤੇ ਇਲਜ਼ਾਮ ਲਾ, ਮੇਰੇ ਵੱਲ ਹੀ ਉਂਗਲਾਂ ਉਠਾਓ, ਹੁਣ ਉਹਦੇ ਵੱਲ ਨਾ ਉਠਾਓ। ਸਾਰਾ ਕੁਝ ਵੇਖ ਕੇ ਅੱਖੀਂ ਫੇਰ ਵੀ ਆਖੀ ਜਾਂਦੇ, ਮੈਂ ਅੱਖੀਂ ਵੇਖ ਕੇ ਕਿੱਦਾਂ ਮੋਹਰਾਂ ਖਾ ਲਾਂ?
ਤੇ ਮੇਰੀ ਗੱਲ ਸੁਣ ਨਾ, ਫਿਰ ਜੇ ਤੁਹਾਡੇ 'ਚ ਕੋਈ ਹੋਊਗਾ ਤਾਂ ਫੇਰ ਹੀ ਕੋਈ ਗੱਲਬਾਤ ਹੋਈ ਹੋਊਗੀ, ਫਿਰ ਉਹਨੇ ਐਵੇਂ ਥੋੜਾ ਬਾਹਰ ਵਿਆਹ ਕਰਾ ਲਿਆ ਦੂਜੇ ਦਾ। ਜੇ ਘਰੋਂ ਕੋਈ ਸੌਖਾ ਹੋਊਗਾ ਫੇਰ ਹੀ, ਜੇ ਬੰਦਾ ਘਰੋਂ ਸੌਖਾ ਹੋਵੇ ਨਾ, ਖੁਸ਼ ਹੋਵੇ, ਫਿਰ ਬੰਦਾ ਕਦੀ ਵੀ ਨਹੀਂ ਬਾਹਰ ਵਿਆਹ ਕਰਾਉਂਦਾ।
ਹਾਂ ਸੁਖਵਿੰਦਰ, ਇਹ ਬੀਤੀਆਂ ਨਹੀਂ ਨਾ ਤੇਰੇ ਤੇ, ਮੇਰੇ ਤੇ ਬੀਤਣ ਡਈਆਂ ਨਾ। ਮੈਨੂੰ ਪੁੱਛ, ਮੈਨੂੰ ਕਿੰਨੀ ਅੱਗ ਲੱਗੀ ਪਈ ਐ ਇਸ ਵੇਲੇ।
ਅੱਗ ਤੇ ਮੈਂ ਮੰਨਦੀ, ਮੈਨੂੰ ਲੱਗੀ, ਮੈਨੂੰ ਪਤਾ ਵਾ, ਮੈਂ ਸਭ ਜਾਣਦੀ, ਮੈਂ ਵੀ ਜਨਾਨੀ ਆ, ਜਨਾਨੀ ਤੇ ਜਨਾਨੀ ਦੁੱਖ ਸਮਝਦੀ ਆ, ਪਰ ਤੁਹਾਡੇ 'ਚ ਵੀ ਕਮੀਆਂ ਹੁੰਦੀਆਂ ਵਾ।
ਹਾਂ, ਕਮੀਆਂ ਸਾਰੀਆਂ ਮੇਰੇ 'ਚ ਹੀ ਭਰ ਗਈਆਂ, ਮੇਰੇ 'ਚ ਹੀ ਆ। ਮੈਨੂੰ ਹੀ ਮਾੜੀ ਆਖਣਾ ਸਾਰਿਆਂ, ਚੰਗੀ ਤੇ ਕਿਸੇ ਬੰਨਿਓ ਆਖਿਆ ਹੀ ਨਾ।
ਹੁਣ ਚੱਲ ਛੱਡ ਭੈਣ, ਹੁਣ ਜੋ ਪਿੱਛੇ ਗੱਲਾਂ ਹੋ ਗਈਆਂ ਹੋ ਗਈਆਂ, ਛੱਡ ਤੂੰ, ਜੋ ਹੋਊਗਾ ਵੇਖੀ ਦੇਖੀ ਜਾਊ। ਚੱਲ ਆ ਪਹਿਲਾਂ ਮੈਂ ਇਹਦੇ ਨਾਲ ਜਾਨੀ ਆ ਨਾ, ਮੈਂ ਕੱਢਦੀ ਇਹਨੂੰ ਬਾਹਰ। ਹੈਂ? ਤੁਸੀਂ ਵੀ ਮੇਰੇ ਤੇ ਸਾਰਾ ਇਲਜ਼ਾਮ ਲਾਉਣ ਡੇ ਵੀ ਤੂੰ ਹੀ ਘਰ ਵਾੜਿਆ, ਤਾਂ ਮੈਂ ਇਹਨੂੰ ਕੱਢਦੀ ਆ ਨਾ ਬਾਹਰ, ਇਹ ਹੈ ਕੌਣ ਵਾ?
ਆ ਜਾ, ਤੇਰੇ ਆਖੇ ਨਿਕਲ ਜੇ ਤੇ।
ਆਹੋ।